ਜਲੰਧਰ ਤੋਂ ਅਗਵਾ ਹੋਈ ਸਰਕਾਰੀ ਮੁਲਾਜ਼ਮ ਦਿੱਲੀ ਪੁਲਿਸ ਨੂੰ ਬੇਹੋਸ਼ੀ ਦੀ ਹਾਲਤ ਵਿੱਚ ਮਿਲੀ ਹੈ। ਰੋਜ਼ਾਨਾ ਦੀ ਤਰ੍ਹਾਂ ਉਹ ਘਰ ਤੋਂ ਕੰਮ ਦੇ ਲਈ ਨਿਕਲੀ ਸੀ ਅਤੇ ਦਿੱਲੀ ਪੁਲਿਸ ਨੂੰ ਬੇਹੋਸ਼ੀ ਦੀ ਹਾਲਤ ਵਿੱਚ ਮਿਲੀ ਹੈ। ਮਾਮਲਾ ਜਲੰਧਰ ਦਾ ਦੱਸਿਆ ਜਾ ਰਿਹਾ ਹੈ। ਜਲੰਧਰ ਤੋਂ ਅਗਵਾ ਹੋਈ ਵੀਹ ਸਾਲਾ ਸਰਕਾਰੀ ਮੁਲਾਜ਼ਮ ਦਿੱਲੀ ਪੁਲਿਸ ਨੂੰ ਬੇਹੋਸ਼ੀ ਦੀ ਹਾਲਤ ਵਿੱਚ ਮਿਲੀ ਹੈ। ਮੰਗਲਵਾਰ ਨੂੰ ਰੋਜ਼ਾਨਾ ਦੀ ਤਰ੍ਹਾਂ ਕੰਮ ਤੇ ਗਈ ਸੀ ਅਤੇ ਦਿੱਲੀ ਪੁਲਿਸ ਨੂੰ ਸਰਕਾਰੀ ਮੁਲਾਜ਼ਮ ਬੇਹੋਸ਼ੀ ਦੀ ਹਾਲਤ ਵਿੱਚ ਮਿਲੀ ਹੈ। ਇਹ ਮਾਮਲਾ ਪੀੜਤਾ ਦੀ ਮਾਤਾ ਵਾਸੀ ਨਿਊ ਨਗਰ ਦਸ਼ਮੇਸ਼ ਨਗਰ ਦੇ ਬਿਆਨਾਂ ਤੇ ਦਰਜ ਕੀਤਾ ਗਿਆ। ਪੀੜਤਾ ਲੜਕੀ ਦੀ ਮਾਂ ਨੇ ਪੁਲਿਸ ਨੂੰ ਦੱਸਿਆ ਕਿ ਉਹ ਵੀਹ ਸਾਲਾ ਉਸ ਦੀ ਬੇਟੀ ਮੰਗਲਵਾਰ ਨੂੰ ਰੋਜ਼ਾਨਾ ਦੀ ਤਰ੍ਹਾਂ ਕੰਮ ਤੇ ਗਈ ਸੀ, ਪਰ ਉਹ ਵਾਪਸ ਨਹੀਂ ਪਰਤੀ। ਅਗਲੇ ਦਿਨ ਯਾਨੀ ਬੁੱਧਵਾਰ ਨੂੰ ਪੁਲਿਸ ਦਾ ਫੋਨ ਆਉਂਦਾ ਹੈ ਅਤੇ ਉਸ ਦੀ ਬੇਟੀ ਬੇਹੋਸ਼ੀ ਹਾਲਤ ਵਿੱਚ ਦਿੱਲੀ ਵਿੱਚ ਮਿਲੀ ਹੈ, ਜਿਸ ਨੂੰ ਸੁਣ ਕੇ ਉਹ ਘਬਰਾ ਜਾਂਦੇ ਨੇ ਅਤੇ ਪਰਿਵਾਰ ਨੇ ਦਿੱਲੀ ਵਿੱਚ ਰਹਿਣ ਵਾਲੇ ਆਪਣੇ ਪਰਿਵਾਰਕ ਬੈਚ ਜਿਸ ਤੋਂ ਬਾਅਦ ਪਰਿਵਾਰ ਵਾਲਿਆਂ ਨੇ ਕਿਸੇ ਤਰ੍ਹਾਂ ਬੱਚੀ ਨੂੰ ਆਪਣੇ ਘਰ ਆਉਣ ਤੇ ਜਾਣ ਲਈ ਕਿਹਾ। ਲੜਕੀ ਨੂੰ ਦਿੱਲੀ ਰਹਿੰਦੇ ਰਿਸ਼ਤੇਦਾਰਾਂ ਨੇ Punjab ਲਿਆਂਦਾ। ਪਰਿਵਾਰ ਵੱਲੋਂ ਪੁਲਿਸ ਨੂੰ ਮਾਮਲੇ ਦੀ ਸੂਚਨਾ ਦਿੱਤੀ ਗਈ। ਪੁਲਿਸ ਨੇ ਤੁਰੰਤ ਇਸ ਮਾਮਲੇ ਦੀ ਸੂਚਨਾ ਜਲੰਧਰ ਪੁਲਿਸ ਨੂੰ ਦਿੱਤੀ ਅਤੇ ਕਾਰਵਾਈ ਦੀ ਦੀ ਧਾਰਾ ਛੇ ਤਹਿਤ ਕੇਸ ਦਰਜ ਕੀਤਾ ਹੈ। ਆਮ ਆਦਮੀ ਪਾਰਟੀ ਦੇ ਵਿਧਾਇਕ ਮਹਿੰਦਰ ਭਗਤ ਵੀ ਇਸ ਲੜਕੀ ਦੇ ਘਰ ਹਾਲਤ ਦੇਖਣ ਪਹੁੰਚੇ ਹੈ। ਉੱਥੇ ਉਹਨਾਂ ਕਿਹਾ ਹੈ ਕਿ ਲੜਕੀ ਦੇ ਨਾਲ ਅਗਰ ਕੁਝ ਗਲਤ ਹੋਇਆ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ। ਉੱਥੇ ਹੀ ਪਰਿਵਾਰ ਨੇ ਸਰਕਾਰ ਤੇ ਪ੍ਰਸ਼ਾਸਨ ਤੋਂ ਸਖਤ ਤੋਂ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ।
ਲੜਕੀ ਇੱਥੇ ਦਾਖਲ ਹੈਗੀ ਸਿਵਲ ਹਸਪਤਾਲ 'ਚ।
ਜੀ।
ਲੜਕੀ ਨੂੰ ਦਾਖਲ ਕੀਤਾ ਗਿਆ। ਉਹਦੇ ਬਾਅਦ ਜੋ ਲੜਕੀ ਵੱਲੋਂ ਪੇਰੈਂਟਸ ਵੱਲੋਂ ਕਿਹਾ ਗਿਆ, ਉਹਨਾਂ ਨੇ ਐਫ ਆਈ ਆਰ ਕੀਤੀ ਗਈ ਹੈ ਔਰ ਉਹਦਾ ਲੜਕੀ ਦਾ ਇਲਾਜ ਚੱਲ ਰਿਹਾ।
ਜੀ।
ਲੜਕੀ ਇਸ ਟਾਈਮ ਨਾਰਮਲ ਨਹੀਂ ਹੈਗੀ।
ਜੀ।
ਲੜਕੀ ਨਾਰਮਲ ਹੋਣ ਦੇ ਉੱਪਰ ਦੱਸੇਗੀ ਉਹਨਾਂ ਕੀ ਕੀ ਵਾਪਰਿਆ ਔਰ ਕੌਣ ਕੌਣ ਕਿਹਨਾਂ ਨੇ ਕੀਤਾ, ਉਹਦੇ ਨਾਲ ਕੋਈ ਜੋ ਵੀ ਮਾੜਾ ਸਲੂਕ ਕੀਤਾ ਗਿਆ, ਉਹਦੇ ਬਾਅਦ ਹੀ ਸਾਰੀ ਕਾਰਵਾਈ ਕੀਤੀ ਜਾਏਗੀ।
ਜੀ। ਜੀ। ਜੀ।
ਔਰ ਮੈਂ ਲੜਕੀ ਨੂੰ, ਪੂਰਾ ਪਰਿਵਾਰ ਨੂੰ ਇਨਸਾਫ ਮਿਲੇਗਾ, ਮੈਂ ਇਹਦੀ ਗਰੰਟੀ ਲੈਂਦਾ ਵਾਂ, ਮੈਂ ਪੂਰਾ ਇਨਸਾਫ ਦਵਾਵਾਂਗਾ, ਕਿਉਂਕਿ ਇਹ ਜੋ ਹੈ ਕਿਸੇ ਦੀ ਵੀ ਧੀ ਭੈਣ ਹੋ, ਸਾਡੇ ਸਭ ਦੀਆਂ ਧੀਆਂ ਭੈਣਾਂ ਸਾਂਝੀਆਂ ਨੇ।
ਜੀ।
ਸੋ ਕਿਸੇ ਲੜਕੀ ਦੇ ਨਾਲ ਵੀ ਕੋਈ ਮਾੜਾ ਕੰਮ ਨਹੀਂ ਹੋਣਾ ਚਾਹੀਦਾ, ਨਾ ਹੋਣ ਦਿੱਤਾ ਜਾਵੇਗਾ।
ਜੀ।
ਜੋ ਇਮੀਡੀਏਟਲੀ ਐਕਸ਼ਨ ਬਣਦਾ ਸੀ, ਐਫ ਆਈ ਆਰ ਕਰ ਕੀਤੀ ਗਈ ਹੈ ਔਰ ਉਸ ਬੰਦੇ ਨੂੰ ਅਰੈਸਟ ਕੀਤਾ ਗਿਆ।
ਜੀ।
ਔਰ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਅਗਰ ਹੋਰ ਕੋਈ ਗੱਲ ਬਾਹਰ ਨਿਕਲ ਕੇ ਆਏਗੀ, ਉਹ ਲੜਕੀ ਵਾਲਿਆਂ ਨੂੰ, ਪਰਿਵਾਰ ਨੂੰ, ਲੜਕੀ ਨੂੰ ਪੂਰਾ ਇਨਸਾਫ ਮੈਂ ਦਵਾਵਾਂਗਾ। ਸਾਡੀ ਸਰਕਾਰ ਜੋ ਹੈ ਹਮੇਸ਼ਾ ਇਨਸਾਫ ਪਸੰਦ ਹੈ ਔਰ ਸਭ ਨੂੰ ਇਨਸਾਫ ਦੇਵੇਗੀ।
ਜਲੰਧਰ ਤੋਂ ਅਗਵਾ ਹੋਈ ਸਰਕਾਰੀ ਮੁਲਾਜ਼ਮ ਦਿੱਲੀ ਪੁਲਿਸ ਨੂੰ ਬੇਹੋਸ਼ੀ ਦੀ ਹਾਲਤ ਵਿੱਚ ਮਿਲੀ ਹੈ। ਰੋਜ਼ਾਨਾ ਦੀ ਤਰ੍ਹਾਂ ਉਹ ਘਰ ਤੋਂ ਕੰਮ ਦੇ ਲਈ ਨਿਕਲੀ ਸੀ ਅਤੇ ਦਿੱਲੀ ਪੁਲਿਸ ਨੂੰ ਬੇਹੋਸ਼ੀ ਦੀ ਹਾਲਤ ਵਿੱਚ ਮਿਲੀ ਹੈ। ਮਾਮਲਾ ਜਲੰਧਰ ਦਾ ਦੱਸਿਆ ਜਾ ਰਿਹਾ ਹੈ। ਜਲੰਧਰ ਤੋਂ ਅਗਵਾ ਹੋਈ ਵੀਹ ਸਾਲਾ ਸਰਕਾਰੀ ਮੁਲਾਜ਼ਮ ਦਿੱਲੀ ਪੁਲਿਸ ਨੂੰ ਬੇਹੋਸ਼ੀ ਦੀ ਹਾਲਤ ਵਿੱਚ ਮਿਲੀ ਹੈ। ਮੰਗਲਵਾਰ ਨੂੰ ਰੋਜ਼ਾਨਾ ਦੀ ਤਰ੍ਹਾਂ ਕੰਮ ਤੇ ਗਈ ਸੀ ਅਤੇ ਦਿੱਲੀ ਪੁਲਿਸ ਨੂੰ ਸਰਕਾਰੀ ਮੁਲਾਜ਼ਮ ਬੇਹੋਸ਼ੀ ਦੀ ਹਾਲਤ ਵਿੱਚ ਮਿਲੀ ਹੈ। ਇਹ ਮਾਮਲਾ ਪੀੜਤਾ ਦੀ ਮਾਤਾ ਵਾਸੀ ਨਿਊ ਨਗਰ ਦਸ਼ਮੇਸ਼ ਨਗਰ ਦੇ ਬਿਆਨਾਂ ਤੇ ਦਰਜ ਕੀਤਾ ਗਿਆ। ਪੀੜਤਾ ਲੜਕੀ ਦੀ ਮਾਂ ਨੇ ਪੁਲਿਸ ਨੂੰ ਦੱਸਿਆ ਕਿ ਉਹ ਵੀਹ ਸਾਲਾ ਉਸ ਦੀ ਬੇਟੀ ਮੰਗਲਵਾਰ ਨੂੰ ਰੋਜ਼ਾਨਾ ਦੀ ਤਰ੍ਹਾਂ ਕੰਮ ਤੇ ਗਈ ਸੀ, ਪਰ ਉਹ ਵਾਪਸ ਨਹੀਂ ਪਰਤੀ। ਅਗਲੇ ਦਿਨ ਯਾਨੀ ਬੁੱਧਵਾਰ ਨੂੰ ਪੁਲਿਸ ਦਾ ਫੋਨ ਆਉਂਦਾ ਹੈ ਅਤੇ ਉਸ ਦੀ ਬੇਟੀ ਬੇਹੋਸ਼ੀ ਹਾਲਤ ਵਿੱਚ ਦਿੱਲੀ ਵਿੱਚ ਮਿਲੀ ਹੈ, ਜਿਸ ਨੂੰ ਸੁਣ ਕੇ ਉਹ ਘਬਰਾ ਜਾਂਦੇ ਨੇ ਅਤੇ ਪਰਿਵਾਰ ਨੇ ਦਿੱਲੀ ਵਿੱਚ ਰਹਿਣ ਵਾਲੇ ਆਪਣੇ ਪਰਿਵਾਰਕ ਪੈਚ ਜਿਸ ਤੋਂ ਬਾਅਦ ਪਰਿਵਾਰ ਵਾਲਿਆਂ ਨੇ ਕਿਸੇ ਤਰ੍ਹਾਂ ਬੱਚੀ ਨੂੰ ਆਪਣੇ ਘਰ ਆਉਣ ਤੇ ਜਾਣ ਲਈ ਕਿਹਾ। ਲੜਕੀ ਨੂੰ ਦਿੱਲੀ ਰਹਿੰਦੇ ਰਿਸ਼ਤੇਦਾਰਾਂ ਨੇ Punjab ਲਿਆਂਦਾ। ਪਰਿਵਾਰ ਵੱਲੋਂ ਪੁਲਿਸ ਨੂੰ ਮਾਮਲੇ ਦੀ ਸੂਚਨਾ ਦਿੱਤੀ ਗਈ। ਪੁਲਿਸ ਨੇ ਤੁਰੰਤ ਇਸ ਮਾਮਲੇ ਦੀ ਸੂਚਨਾ ਜਲੰਧਰ ਪੁਲਿਸ ਨੂੰ ਦਿੱਤੀ ਅਤੇ ਕਾਰਵਾਈ ਦੀ ਦੀ ਧਾਰਾ ਛੇ ਤਹਿਤ ਕੇਸ ਦਰਜ ਕੀਤਾ ਹੈ। ਆਮ ਆਦਮੀ ਪਾਰਟੀ ਦੇ ਵਿਧਾਇਕ ਮਹਿੰਦਰ ਭਗਤ ਵੀ ਇਸ ਲੜਕੀ ਦੇ ਘਰ ਹਾਲਤ ਦੇਖਣ ਪਹੁੰਚੇ ਹੈ। ਉੱਥੇ ਉਹਨਾਂ ਕਿਹਾ ਹੈ ਕਿ ਲੜਕੀ ਦੇ ਨਾਲ ਅਗਰ ਕੁਝ ਗਲਤ ਹੋਇਆ ਹੈ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ। ਉੱਥੇ ਹੀ ਪਰਿਵਾਰ ਨੇ ਸਰਕਾਰ ਤੇ ਪ੍ਰਸ਼ਾਸਨ ਤੋਂ ਸਖਤ ਤੋਂ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ।
ਲੜਕੀ ਇੱਥੇ ਦਾਖਲ ਹੈਗੀ ਸਿਵਲ ਹਸਪਤਾਲ 'ਚ।
ਜੀ।
ਲੜਕੀ ਨੂੰ ਦਾਖਲ ਕੀਤਾ ਗਿਆ। ਉਹਦੇ ਬਾਅਦ ਜੋ ਲੜਕੀ ਵੱਲੋਂ ਪੇਰੈਂਟਸ ਵੱਲੋਂ ਕਿਹਾ ਗਿਆ, ਉਹਨਾਂ ਨੇ ਐਫ ਆਈ ਆਰ ਕੀਤੀ ਗਈ ਹੈ ਔਰ ਉਹਦਾ ਲੜਕੀ ਦਾ ਇਲਾਜ ਚੱਲ ਰਿਹਾ।
ਜੀ।
ਲੜਕੀ ਇਸ ਟਾਈਮ ਨਾਰਮਲ ਨਹੀਂ ਹੈਗੀ।
ਜੀ।
ਲੜਕੀ ਨਾਰਮਲ ਹੋਣ ਦੇ ਉੱਪਰ ਦੱਸੇਗੀ ਉਹਨਾਂ ਕੀ ਕੀ ਵਾਪਰਿਆ ਔਰ ਕੌਣ ਕੌਣ ਕਿਹਨਾਂ ਨੇ ਕੀਤਾ, ਉਹਦੇ ਨਾਲ ਕੋਈ ਜੋ ਵੀ ਮਾੜਾ ਸਲੂਕ ਕੀਤਾ ਗਿਆ, ਉਹਦੇ ਬਾਅਦ ਹੀ ਸਾਰੀ ਕਾਰਵਾਈ ਕੀਤੀ ਜਾਏਗੀ।
ਜੀ। ਜੀ। ਜੀ।
ਔਰ ਮੈਂ ਲੜਕੀ ਨੂੰ, ਪੂਰਾ ਪਰਿਵਾਰ ਨੂੰ ਇਨਸਾਫ ਮਿਲੇਗਾ, ਮੈਂ ਇਹਦੀ ਗਰੰਟੀ ਲੈਂਦਾ ਵਾਂ। ਮੈਂ ਪੂਰਾ ਇਨਸਾਫ ਦਵਾਵਾਂਗਾ, ਕਿਉਂਕਿ ਇਹ ਜੋ ਹੈ ਕਿਸੇ ਦੀ ਵੀ ਧੀ ਭੈਣ ਹੋ, ਸਾਡੇ ਸਭ ਦੀਆਂ ਧੀਆਂ ਭੈਣਾਂ ਸਾਂਝੀਆਂ ਨੇ।
ਜੀ।
ਸੋ ਕਿਸੇ ਲੜਕੀ ਦੇ ਨਾਲ ਵੀ ਕੋਈ ਮਾੜਾ ਕੰਮ ਨਹੀਂ ਹੋਣਾ ਚਾਹੀਦਾ, ਨਾ ਹੋਣ ਦਿੱਤਾ ਜਾਵੇਗਾ।
ਜੀ।
ਜੋ ਇਮੀਡੀਏਟਲੀ ਐਕਸ਼ਨ ਬਣਦਾ ਸੀ, ਐਫ ਆਈ ਆਰ ਕਰ ਕੀਤੀ ਗਈ ਹੈ ਔਰ ਉਸ ਬੰਦੇ ਨੂੰ ਅਰੈਸਟ ਕੀਤਾ ਗਿਆ।
ਜੀ।
ਔਰ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਅਗਰ ਹੋਰ ਕੋਈ ਗੱਲ ਬਾਹਰ ਨਿਕਲ ਕੇ ਆਏਗੀ, ਉਹ ਲੜਕੀ ਵਾਲਿਆਂ ਨੂੰ, ਪਰਿਵਾਰ ਨੂੰ, ਲੜਕੀ ਨੂੰ ਪੂਰਾ ਇਨਸਾਫ ਮੈਂ ਦਵਾਵਾਂਗਾ। ਸਾਡੀ ਸਰਕਾਰ ਜੋ ਹੈ ਹਮੇਸ਼ਾ ਇਨਸਾਫ ਪਸੰਦ ਹੈ ਔਰ ਸਭ ਨੂੰ ਇਨਸਾਫ ਦੇਵੇਗੀ।